ਕੀ ਹਾਲ ਚਾਲ ਹੈ ਜੀ? I hope you are all so well.
All.
Good morning दोस्तों, एक बात कहनी थी आपको, चिल करो, चिल लाइफ का एंजॉय करो, enjoy still will and chill करो, एंजॉय स्टिल will chill करो।
ਵਿੱਚ ਇੰਗਲਿਸ਼। ਆਏ ਮੇਰਾ ਮੂੰਹ ਦਰਦ ਹੁੰਦਾ। ਐਂਡ ਹਿੱਲ ਬਿੱਲ ਗਿੱਲ ਕਰ। ਬਾਹਰ ਮੌਸਮ ਦੇਖੋ ਅੱਜ।
जो आपके साथ खुश है खुश रहे, जो दुखी है दुखी रहे, हमें क्या लेना देना, चिल करो।
ਆ ਸਾਡੇ ਨਾਲ ਦੁਖੀ ਮੰਮੀ।
दुखी है जे अमरूद खा रही है मॉम मेरी तो बड़ा
ਮੰਮੀ ਆਏ ਨਾ ਦੁਪਹਿਰ।
ਹੈਂ?
हाँ।
ਦੋਨੇ ਅੱਧਾ ਅੱਧਾ ਖਾ ਲਓ। ਚਾਬੀ ਕਿੱਥੇ ਗੱਡੀ ਦੀ?
ਮੈਨੂੰ ਨਹੀਂ ਪਤਾ।
ਉੱਥੇ ਅੰਦਰ ਨਹੀਂ।
ਬਿੱਟੂ, ਗੱਡੀ ਚਾਬੀ।
ਇਤਨੀ ਪਤਾ ਮੈਨੂੰ ਪਤਾ,
ਲੈ।
ਤੇ ਤੂੰ ਚੱਕ ਗੱਡੀ ਕਰਨਾ ਖੋਲੀ।
ਇਹ ਖੁੱਲੀ ਸੀਗੀ।
ਮੈਂ ਖੋਲੀ ਨਹੀਂ,
ਦੇਖਿਆ ਚਾਬੀ?
ਸਵੇਰ ਦੀ ਖੋਲੀ ਹੈ।
ਮਾੜੀ ਪਾਣੀ ਮਾਰ ਲਈਏ।
ਮੈਨੂੰ ਫਿਰ ਆਪਾਂ ਬਲੌਗ ਬਣਾ ਲਈਏ।
ਨੰਨੂ ਚਲੋ। ਦਾਦੀ ਨੂੰ ਪੁੱਛੋ ਤੂੰ ਕਿ ਕੀ ਕਰਦੇ। ਦੇਖੋ ਕਾਣ ਬਾਜਾ ਮਾਰਦਾ। ਸਾਡੀਆਂ ਜਿਹੜੀਆਂ ਜੁੱਤੀਆਂ ਚੱਪਲਾਂ ਬਾਹਰ ਪਈਆਂ ਜੀ। ਸੋ ਹੁਣ ਇਹਨਾਂ ਨੂੰ ਰੱਖ ਲਈ ਅੰਦਰ। ਹਾਂਜੀ
ਕਹਿੰਦਾ ਤਾਂ ਮੂੰਹ ਤੇ ਲੈ ਲਾ, ਤਾਂ ਮੂੰਹ ਤੇ ਲੈ ਲਾ,
ਨੰਨੂ, ਕਾਣੂ ਅਮਰੂਦ ਹੈ ਕਿ ਫਿਰ ਤੂੰ ਕਿੱਥੇ ਜਾਣਾ?
ਤੇ ਆਪ ਭੁੱਖਾ ਰਹੂਗਾ। ਆਹ ਤੋੜ ਦਿੱਤੀ ਜੁੰਗਲੀ ਜਿਹੀ।
ਇਹਨਾਂ ਨੇ ਤੋੜੀ ਆ,
ਨਵਾਂ ਲੈਂਦੇ ਆ।
ਨਵਾਂ ਹੀ ਸੀ ਇਹ।
ਆਹ ਲੋਹੇ ਦਾ ਹੀ ਚੰਗਾ।
ਲੋਹੇ ਦਾ ਹੀ ਚੰਗਾ। ਹਾਂਜੀ ਜੀ, ਅਸੀਂ ਨਹਾ ਧੋ ਕੇ ਹੋ ਚੁੱਕੇ ਹਾਂ ਫ੍ਰੀ। ਭਾਜੀ ਧੋਂਦੇ ਪਏ ਗੱਡੀ ਤੇ ਜਦੋਂ ਉਹਨੇ ਖਾ ਖੂ ਕੇ ਧੋਣੀ ਗੱਡੀ ਨਾਲ। ਮੰਨੂ ਹੈਲੋ ਕਰ ਦੋ। ਹੈਲੋ। ਔਖਾ ਇਹਦਾ, ਕਹਿੰਦਾ ਮੈਂ ਤਾਂ ਨਹੀਂ ਕਰਦਾ। ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਸੀ ਇਸ ਕਰਕੇ। ਹੈ ਮਾਂ, ਹਵਾ ਜੀ ਚੱਲ ਕੇ ਫੇਰ ਉਹੀ ਹਾਲ ਹੋ ਗਿਆ।
ਚੱਲਦੀ ਆ, ਚੱਲਦੀ ਤਾਂ ਹੈ, ਚੱਲਦੀ ਤਾਂ ਹੈ।
ਹੈਂ, ਮਾੜੀ ਮਾੜੀ ਚੱਲਦੀ ਆ ਨਾ, ਪਤਾ ਲੱਗਦਾ।
ਮੀਂਹ ਨਾ ਆਵੇ ਵੈਸੇ ਬਹੁਤ।
ਏਦਾਂ ਹੀ ਹਵਾ ਚੱਲਦੀ ਰਵੇ ਬਸ।
ਉਹ ਲਿਫਾਫਾ ਲਵਾਉਣਾ ਚੱਜ ਦਾ ਉਧਰ, ਉਹ ਲਵਾਉਣਾ ਸੀ।
ਹੈਂ, ਉਹ ਲਵਾ ਲਈਏ ਭਾਈ ਹੁਣਾਂ ਕੋਲ ਹਨਾ।
ਲਵਾ ਲਾ ਹਨਾ ਇਹਨਾਂ ਤੋਂ ਕਹਿ ਕੇ, ਬਹੁਤ ਪਾਣੀ ਆਉਂਦਾ ਉਧਰੋਂ। ਹੈਂ?
ਮੈਂ ਤਾਂ ਅਨਾਰ ਵੀ ਨਹੀਂ ਖਾਦਾ।
ਖਾ ਲਾ।
ਆਪਾਂ ਖਾਵਾਂਗੇ ਹੁਣ ਅਨਾਰ।
ਬਾਹਾਂ ਦੀ ਬਸ ਆ ਵਿੱਚ ਰੱਖੋ ਦੋਨਾਂ ਦੇ।
ਮੈਂ ਕਿਹਾ ਹੁਣ ਜਦੋਂ ਸੌਦਾ ਲਿਆਵਾਂਗੇ ਉਦੋਂ ਵਿੱਚ ਰੱਖ ਦਾਂਗੇ ਉਹਦੇ ਪਾ ਕੇ।
ਸੌਦਾ ਵਿੱਚ ਪਿਆ ਤਾਂ ਹੈਗਾ ਪਾਉਣ ਵਾਲਾ ਲੂਣ
ਮੰਮਾ ਜੀ, ਇੱਕ ਦਿਓ ਪਲੇਟ।
ਹੈ।
ਪਲੇਟ ਦਿਓ ਇੱਕ। ਅਮਰੂਦ ਖਾਣਾ? ਮੈਨੂੰ ਲੱਗਦਾ ਖਾਦੇ ਹੀ ਇੰਨੇ ਸਾਰੇ। ਔਰ ਲਾਲ ਪਲੇਟ ਦੇ ਦਿਓ।
ਕੀ ਖਾਂਦੇ?
ਅਮਰੂਦ।
ਅਮਰੂਦ ਗਲੇ ਹੋਏ ਤੁਸੀਂ, ਤੁਹਾਨੂੰ ਇਹ ਵੀ ਨੀ ਪਤਾ ਲੱਗਾ ਵੀ ਥੱਲੇ ਗਲੇ ਪਾਏ ਆ ਉਹਨੇ ਦੇਖ ਲਈਏ। ਤੁਹਾਡੇ ਨਾਲ ਤਾਂ ਮੁੰਡਾ ਚੰਗਾ ਚੌਥਾ, ਇਹਨੇ ਤੁਹਾਨੂੰ ਅਮਰੂਦ ਚੁੱਕ ਕੇ
ਕਿਹੜੇ ਨੇ?
ਇਹ ਵੀ ਨੀ ਵੇਖਿਆ ਵੀ ਅਸੀਂ ਆਪ ਖਾਣ ਦੋ ਜਾਣੇ ਨਿਕਲੇ ਆ ਬਾਹਰ।
ਮੈਂ ਇਹਨਾਂ ਨੇ ਇਹੀ ਕਰਦੇ ਸੀਗੇ। ਆਹ ਲੈ ਲਓ ਜੀ, ਬੈਠੇ ਹੋਏ। ਹੈਲੋ,
ਹਾਂਜੀ ਦੋਸਤੋ,
ਇੰਗਲਿਸ਼ ਬੋਲੋ ਮਾੜੀ।
ਫੈਸ਼ਨ ਫੈਸ਼ਨ ਦਾ ਬਾਜ਼ਾਰ ਨੇ ਅੰਡਾ ਕਾਲ।
ਮੰਮੀ, ਤੁਹਾਨੂੰ ਆਉਂਦੀ ਇੰਗਲਿਸ਼?
ਨਹੀਂ।
ਨਹੀਂ, ਜਿੱਦਾਂ ਉਹ ਬੋਲਦਾ ਮਾੜੀ ਏਦਾਂ ਬੋਲ ਪੋ।
ਕਿਹੜੀ ਬੋਲਣਾ?
ਜਿਹੜੇ ਉਹ ਬੋਲ, ਮਾੜੀ ਜੀ ਬੋਲ ਪੋ।
ਨਹੀਂ, ਮੈਨੂੰ ਨੀ ਬੋਲਣਾ ਆਉਂਦਾ।
ਮਾੜੀ ਜੀ ਬੋਲ ਪੋ।
ਇਹ ਟੋਫੀਆਂ।
ਆ ਟੌਫੀਆਂ ਮਨਵੀਰ ਦੀਆਂ। ਦੇਖੋ, ਤੁਹਾਡੇ ਨਾਲੋਂ ਮੁੰਡਾ ਸਿਆਣਾ ਵਾ।
ਸੱਚੀ ਸਿਆਣਾ। ਕਹਿੰਦਾ ਨੋ, ਕਹਿੰਦਾ ਨੋ ਪਾਪਾ ਦਾਦੀ।
ਦੁਨੀਆ ਸਿਆਣੀ ਆ ਤੁਹਾਡੇ ਨੂੰ ਭਰਾਵਾ,
ਦਾਦੀ ਆ, ਕਹਿੰਦਾ ਦਾਦੀ ਆ।
ਨੋ ਗਿਆ ਉਹਨੇ ਨੋ।
ਦੁਨੀਆ ਸਿਆਣੀ, ਅਸੀਂ ਕਿੱਥੇ ਸਿਆਣੇ ਆ?
ਅਗਲਾ ਉਂਗਲ ਵੀ ਏਦਾਂ ਕਰਕੇ ਗਿਆ ਤੁਹਾਡੇ ਤੇ।
ਮੈਨੂੰ ਇੱਕ ਵਾਰੀ ਹੋਰ ਕਹਦੇ ਪਾਪਾ ਨੂੰ।
ਕਹਿੰਦਾ ਮੇਰਾ ਦਾਦੀ ਨੂੰ ਨਹੀਂ ਕੁਛ ਕਹਿਣਾ।
ਨੋ ਪਾਪਾ ਦਾਦੀ। ਪਾਪਾ ਦਾਦੀ।
ਹਾਂ, ਪਾਣ ਦੇ ਪਿੱਛੇ ਪੈ ਗਿਆ।
ਉਹ, ਮਨਵੀਰ ਨੇ ਆਪਣੇ ਲਈ ਲਿਆ।
ਮੈਂ ਕਿਹਾ ਪ੍ਰੀਤੀ, ਮੈਂ ਪਤਾ ਕੀ ਕਿਹਾ? ਮੈਂ ਕਿਹਾ ਪ੍ਰੀਤੀ ਨੀ ਉੱਠ ਕੇ ਆਈ, ਉਹ ਸੁੱਤੀ ਆ ਕਹਿੰਦਾ।
ਫਿਰ?
ਮੈਂ ਕਿਹਾ ਫਿਰ ਤੂੰ ਠਾਲ ਕੇ ਲਿਆਉਂਦਾ। ਕਹਿੰਦਾ ਸੁੱਤੀ ਆ।
ਫਿਰ?
ਜਾ, ਮੈਂ ਕਿਹਾ ਬੁਲਾ ਕੇ ਲਿਆ। ਨਹੀਂ, ਕਹਿੰਦਾ ਮੇਰੇ ਤੋਂ ਨਹੀਂ ਤਰ ਹੁੰਦਾ।
ਗਿਆ ਹੀ ਨਹੀਂ। ਨਹੀਂ ਕਰਨਾ ਔਖਾ।
ਕਹਿੰਦਾ ਮੇਰੇ ਤੋਂ ਨਹੀਂ ਤਰ ਹੁੰਦਾ ਹੈ। ਹੋਰ ਲੈਣਾ ਮਰੂਦ ਲੈ ਲਾ।
ਕੌਣ ਮੰਗਦਾ?
ਜ਼ਮੀਰ ਸੀ ਮੈਂ ਕਿਹਾ ਹੋਰ।
ਆ ਧੋ ਲਓ, ਗੱਡੀ ਧੋਣ ਲੱਗ ਗਏ।
ਵਿੱਚੋਂ ਮੈਂ ਸਫਾਈ ਮੈਂ ਸੇੜ ਪਾਈ ਗੱਡੀ ਦੀ ਧੋ ਹੋਣ ਲੱਗੀ ਨਾ।
ਆਹੋ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਉਹ ਗੱਡੀ ਧੋ ਪਾਪੇ ਦੀ ਗੱਡੀ ਲਿਆ ਮੈਂ ਖੋਲਾਂ। ਹਾਂ, ਨੰਨੂ ਮੇਰਾ ਦੇ ਦੋ।
ਓ ਗੰਦੇ ਕੰਮ ਨਹੀਂ ਕਰੀਦੇ।
ਨੰਨੂ ਸੋਹਣਾ ਬੱਚਾ ਆ।
ਹਾਂਜੀ ਜੀ, ਵਿਕਰਮ ਨੂੰ ਆਪਾਂ ਦੇਣ ਲੱਗੇ ਪ੍ਰੋਟੀਨ। ਇਹਨਾਂ ਨੇ ਪੀਣਾ ਪ੍ਰੋਟੀਨ, ਇਹਨਾਂ ਨੂੰ ਪਹਿਲਾਂ ਪ੍ਰੋਟੀਨ ਦੇ ਦਈਏ। ਗੱਡੀ ਧੋਂਦੇ ਪਏ ਆ, ਮਾਰੋ ਮਾਰ ਗੱਡੀ ਤੇ ਲੱਗੇ ਹੋਏ ਤੇ ਗੱਡੀ ਬਹੁਤ ਜ਼ਿਆਦਾ ਹਾਂ ਟੁੱਟ ਗਿਆ, ਢੱਕਣ ਟੁੱਟ ਗਿਆ ਯਾਰ ਇਹਦਾ ਵੀ।
ਕੀ ਗਿਆ? ਕੀ ਢੱਕਣ ਤੋਂ ਆਣ ਕੇ ਆ, ਇਹ ਕਿੱਦਾਂ ਟੁੱਟ ਗਿਆ?
ਬੋਤਲ ਕੱਢੀ ਆ, ਤਿਲਕਣੀ ਸੀਗੀ।
ਚਲੋ ਬੋਤਲਾਂ ਗਈਆਂ ਸਾਰੀਆਂ।
ਹੁਣ ਆਹ ਦੇਖੋ ਜੀ, ਨੁਕਸਾਨ ਹੋ ਗਿਆ, ਦੇ ਲੋ ਖੜੇ ਪੈਰੀ ਨੁਕਸਾਨ ਹੋ ਗਿਆ ਸਾਡੇ ਕੋਲ। ਸਾਡੀਆਂ ਤਾਂ ਬੋਤਲਾਂ ਵੀ ਗਈਆਂ।
ਟੁੱਟਦੇ ਢੱਕਣੇ ਹੀ ਆ,
ਢੱਕਣ ਹੀ ਟੁੱਟਦੇ ਆ।
ਢੱਕਣ ਹੀ ਮਾੜੇ ਆ।
ਨੁਕਸਾਨ ਹੋ ਗਿਆ ਤੇ ਮੂਡ ਮੇਰਾ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ। ਤੇ ਇਹਨਾਂ ਦੇ ਪ੍ਰੋਟੀਨ ਦੇ ਚੱਕਰ ਦੇ ਵਿੱਚ, ਤੁਹਾਡੇ ਅੱਜ ਪ੍ਰੋਟੀਨ ਦੇ ਚੱਕਰ 'ਚ ਨਾ ਪਤਾ ਕੀ ਹੋ ਗਿਆ, ਬੋਤਲ ਫੇਰ ਟੁੱਟ ਗਈ ਇੱਕ।
ਰੱਬ ਸੁੱਟਦਾ ਗੱਫੇ, ਜਿਹੜਾ ਬੁੱਝਦਾ ਬੁੱਝ ਜੇ ਨੀ, ਸਾਡਾ ਰੱਬ ਰਾਜੀ ਰੇ। ਦੁਨੀਆ ਤੋਂ ਅਸੀਂ ਕੀ ਲੈਣਾ, ਸਾਡਾ ਰੱਬ ਰਾਜੀ ਰੇ।
ਮੈਂ ਤੁਹਾਨੂੰ ਇਹਨਾਂ ਨੂੰ ਦੇ ਲੋ ਹੈਗੀ ਕੋਈ,
ਕਰਨ ਔਜਲਾ ਨਿਊ Song ਸੁਣੋ ਸਾਰੇ ਜਾਣੇ, ਦੁਨੀਆ ਦੀ ਪਰਵਾਹ ਨਾ ਕਰੋ, ਚਿੱਲ ਕਰੋ।
ਮੈਂ ਤੁਹਾਨੂੰ ਕੀ ਕਹਿੰਦੀ ਪਈ ਆ, ਤੁਹਾਡੇ ਚੱਕਰ 'ਚ ਅੱਜ ਬੋਤਲ ਦਾ ਫੇਰ ਢੱਕਣ ਟੁੱਟ ਗਿਆ।
ਹਾਂ,
ਔਖਾ ਇਹਨਾਂ ਨੂੰ ਨਹੀਂ ਹੈਗਾ, ਘਰ ਦੀ ਚੀਜ਼ ਜਿਹੜੀ ਮਰਜ਼ੀ ਟੁੱਟ ਗਈ। ਹੈਗੀ ਕੋਈ ਫਿਕਰ? ਏ ਹੋਏ ਆ ਦੇ ਲੋ ਇਹਨਾਂ ਨੂੰ। ਓ
301।
ਉਹ ਬੁਲਾਇਓ ਨਾ।
ਨਨੂ ਦੀ ਇੰਟਰੋਡਕਸ਼ਨ ਲਓ। ਅੱਛਾ ਆਓ ਜੀ, ਆਓ ਜੀ, ਆਓ।
ਆਜੋ ਭਾਜੀ, ਆਓ ਜੀ।
ਹੈਲੋ ਜੀ, ਆਜੋ ਜੀ, ਅੱਜ ਮੈਂ ਇੱਕ ਲਾਓ ਤੁਹਾਡੇ ਨਾਲ, ਆਜੋ ਆਜੋ ਲਈ ਅੱਜ ਤੁਹਾਡੇ ਨਾਲ ਅੱਜ ਮਨਵੀਰ ਸਿੰਘ ਆ ਜੀ। ਆਜੋ ਜੀ, ਆਉਣ ਲੱਗੇ ਜੀ ਮਨਵੀਰ ਜੀ, ਆਜੋ ਇੱਥੇ, ਆਜੋ ਆਜੋ ਤੁਸੀਂ ਪਲੀਜ਼ ਆਇਓ ਇੱਧਰ।
ਆਪਣੇ ਰਾਗ ਰਤਨ ਪਾਉਂਦਾ ਜੀ।
ਆਹ ਦੇਖੋ ਕੀ ਕਰਦਾ।
ਚਾਹ ਪੀਣੀ ਕਿਸੇ ਨੇ? ਹੂੰ।
ਇਹਨੇ ਤੁਹਾਡੇ ਕਹਿਣ ਤੇ ਆਉਣਾ ਜਿੱਤੇ।
ਮਨਵੀਰ ਇੱਧਰ ਆਇਓ, ਇੱਧਰ ਆਇਓ, ਗੱਲ ਸੁਣੋ, ਆਜੋ।
ਲੁਕੋ ਆਇਆ। ਇਹਨੂੰ ਪਿਆਰ ਦੇ ਨਾਲ,
ਹੌਲੀ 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 ਆਓ ਪੁੱਤ, ਹੌਲੀ ਹੌਲੀ ਆਓ, ਹੌਲੀ ਹੌਲੀ ਆਜੋ।
ਇਹਨੂੰ ਪਿਆਰ ਦੇ ਨਾਲ ਬੁਲਾਓ ਨਾ, ਫੇਰ ਆਉਂਦਾ।
ਭੱਜ ਕੇ ਬੱਪਾ ਬੋਲੋ, 1 2, ਚਲੋ ਚਲੋ 1 2 ਕਰੋ, ਚਲੋ। ਓ ਦੇ ਤਾਂ ਚਲੋ ਕਰੋ, 1 2 ਕਰੋ। ਦੇਖੀ ਦੇਖੀ ਕਰਦਾ, ਦੇਖੀ ਦੇਖੀ ਦੇਖੀ, ਬੱਸ ਤੇ ਮੁੜਿਓ।
ਮੈਂ ਉਹ ਦੇਖਿਆ,
ਕਾਂ ਹੋ ਗਿਆ, ਕਾਂ ਹੋ ਗਿਆ।
ਉਹ ਚੱਲ ਗਿਆ।
ਆਜੋ ਆਜੋ, ਦੇਖੀ
1।
ਇੱਥੇ ਆ ਕੇ ਕਰੋ, ਇੱਥੇ ਆ ਕੇ ਕਰੋ।
ਇੱਥੇ ਕਰੋ, ਉੱਥੇ ਕਰੋ, 1 2 3 ਕਰੋ। ਚਲੋ ਹਾਂ ਕਰੋ।
ਕਰੋ 1 2।
2 2, ਇੱਥੇ ਰੁਕ, ਇੱਥੇ ਰੁਕ ਕੇ ਕਰੋ। ਚਲੋ 2 2, ਮੈਨੂੰ ਕਰ ਦਾ ਕਰ ਹੱਥ।
ਰੁਕੋ ਰੁਕੋ। 1।
ਹਾਂ ਹਾਂ ਕਰੋ, ਚਲੋ ਕਰੋ। ਆ ਜਾਓ। 2 1 1।
ਚਲ ਸਾਰਿਆਂ ਨੂੰ ਸੁਣਾ ਦੋ ਆਪਣੀ ਬੋਲੀ। ਸਾਰੇ ਬਾਅਦ
ਬਾਅਦ ਚ ਪੀਓ।
ਓਕੇ ਓਕੇ, ਠੀਕ ਆ, ਠੀਕ ਆ, ਓਕੇ ਓਕੇ।
ਚ ਪਿਓ ਪਾਣੀ।
ਉਂਗਲ ਆ ਗਈ ਮੇਰੀ ਭਰਾਵਾ। ਚਲੋ ਲੋ ਜੀ ਨੰਨੂ, ਅੱਜ ਤੁਹਾਨੂੰ ਗਾਣਾ ਸੁਣਾਉਂਗਾ, ਨੰਨੂ ਗਾਣਾ ਸੁਣਾਉਂਗਾ।
ਚਲੋ। ਮਾਈਕ ਮਾਈਕ ਆ ਤੇ ਮਾਈਕ।
ਫਰਿੱਜ ਚ ਨਹੀਂ ਰੱਖਣਾ, ਪੀਣਾ ਮੈਂ ਗਾਣਾ ਸੁਣਾ।
ਅੱਛਾ ਚਲੋ, ਨੰਨੂ ਦਾ ਨਾਂ ਕੀ ਆ?
ਮੈਨੂੰ ਗਾਣਾ ਸੁਣਾ।
ਨਾਮ ਕੀ ਤੁਹਾਡਾ?
ਬਾਬਾ।
ਤੁਹਾਡਾ ਨਾਮ ਕੀ ਆ? ਪਾਪਾ ਦਾ ਨਾਮ ਕੀ ਆ?
ਮੇਰਾ ਨਾਮ ਕੀ ਆ?
ਕਹਿੰਦਾ ਬਿੱਕੂ। ਹਾਂ, ਸੋਚੀ ਗਿਆ, ਸੋਚੀ ਗਿਆ, ਇਹਨੂੰ ਅੱਜ ਮੈਨੂੰ ਯਾਦ ਆਇਆ, ਕਹਿੰਦਾ ਬਿੱਕੂ।
ਹਾਂ, ਇਹਨੂੰ ਨਾ ਔਖਾ ਹੀ ਆ, ਕੀ ਕਵਾਂ, ਇਹਦਾ ਹਿਸਾਬ ਕਿਤਾਬ ਔਖਾ।
ਬਹਿ ਕੇ ਇੱਥੇ ਇੱਥੇ ਇੱਥੇ। ਆਪਣੀ ਆਈ ਤੇ ਜੋ ਕਰਨਾ ਕਰਨਾ ਆ, ਜੇ ਅਸੀਂ ਕਹੂੰਗੇ ਤਾਂ ਉਹ ਨਹੀਂ, ਉਦੋਂ ਨਹੀਂ ਕਰਨਾ ਇਹਨੇ ਕੁਛ। ਮਰਜ਼ੀ ਦਾ ਮਾਲਕ ਆ ਇਹ। ਲੈ ਉਦੋਂ ਦੌੜਾ ਜਾਣਾ ਇਹਨੇ।
ਹੁਣ ਇਹਨੂੰ ਕਵੇਗੀ, ਹੁਣ ਇਹਨੂੰ ਕਵੇਗੀ ਕੋਈ?
ਹੈਂ? ਕਹਿਣਾ ਇਹਨੂੰ ਕੀ, ਉਹ ਕਿਹੜਾ ਮੰਨਣੀ ਹੈ, ਜਿੰਨਾ ਮਰਜ਼ੀ ਕਹੀ ਜਾਈ।
ਸਵੇਰੇ ਗਰਮੀ ਨਾਲ ਭਿੱਜਿਆ ਪਿਆ ਸੀ।
ਉਹਨੂੰ ਕੋਈ ਫਰਕ ਨਹੀਂ ਵੀ ਮੈਨੂੰ ਗਰਮੀ ਲੱਗਦੀ ਆ ਜਾਂ ਮੈਂ ਕਿਤੇ ਬਹਿ ਜਾਵਾਂ, ਹਵਾ ਲੈ ਲਵਾਂ ਨਾ।
ਉਹ ਜਦੋਂ ਅਸੀਂ ਤਾਂ ਧੁੱਪੇ ਨਹੀਂ ਆਉਂਦੀ।
ਹੈਂ?
ਜਦੋਂ ਮੈਂ ਕਿਹਾ ਏਸੀ ਬਾਅਦ ਧੁੱਪੇ ਨਹੀਂ ਹੁੰਦੀ, ਅੱਗੇ ਤਾਂ ਧੁੱਪ ਕਿੰਨੀ ਨਿਕਲਦੀ ਸੀ।
ਮੌਸਮ ਤੁਹਾਨੂੰ ਮੈਂ ਦੱਸਿਆ ਹੀ, ਮੀਂਹ ਮੂੰਹ ਪੈਣ ਲੱਗ ਪਿਆ ਤਾਂ ਉਹ ਠੰਡਾ ਠੰਡਾ ਜਿਹਾ।
ਹਾਂ, ਸਹੀ ਹੋ ਗਿਆ।
ਹਾਂ।
ਦਿਲ ਨਹੀਂ ਕਰਦਾ ਏਸੀ 'ਚ ਪੈਣ ਨੂੰ, ਨਾ ਰਾਤ ਨੂੰ ਐਵੇਂ ਹੀ ਲੈ ਲਿਆ। ਇੱਦਾਂ ਚੰਗੇ ਸੀ।
ਚੱਲ ਹੁਣ ਲੈ ਲਿਆ ਤਾਂ ਲੈ ਲਿਆ।
ਇਹਨੇ ਗੱਡੀ ਤੋੜ ਦੇਣੀ ਆਪਣੀ।
ਤੋੜ ਹੈਂ?
ਵੇਚਦੀ ਏਸੀ? ਏਸੀ ਵੇਚਦੀ?
ਲੈ ਲਾ।
ਤੁਸੀਂ ਵੇਚਣ ਤੇ ਹੁੰਦੇ ਆ ਹਰ ਇੱਕ ਚੀਜ਼।
ਅੱਛਾ, ਤੂੰ ਕੀ ਬਣਾਇਆ?
ਬੁੱਗਾ ਬੁੱਗੇ।
ਹਾਂਜੀ ਬੁੱਗੇ।
ਆ ਲੈ, ਦੇਖ ਲੈ ਪੰਗਾ।
ਬੁੱਗੇ। ਚਲ ਨੰਨੂ, ਨੱਕ ਫੜ ਲੈ ਅੱਧਾ ਕੇ ਪੀਤੀ ਦਾ। ਮੇਰਾ ਬਣਾ ਮੇਰਾ ਪੱਕੋ ਪੀਤੀ
ਪੱਕੋ ਪੀਤੀ।
ਆ ਬੋਲਿਓ ਨੱਕ।
ਇਹ ਮੂੰਹ ਘੁੱਟ ਸੁੱਟਣਾ।
ਨੰਨੂ ਘੁੱਟ ਦੇ ਦਾਦੀ ਨਾਲ, ਦਾਦੀ ਨਾਲ ਘੁੱਟ। ਡੱਡੂ ਦੀ ਵਾਰੀ।
ਇਹਦਾ ਨੱਕ ਹੀ ਨਹੀਂ ਫੀਨਾ ਜਿਹਾ ਹੱਥ ਚ ਆਉਂਦਾ।
ਆਹੋ ਨਾ।
ਪੁੱਤਾ ਪੁੱਤਾ।
ਪੂਤਾ ਪੂਤਾ। ਇੱਧਰ ਨੰਨੂ ਦੇ, ਨੰਨੂ ਦਾ ਨੱਕ ਫੜੀ ਲਿਆ। ਨੰਨੂ, ਤੇਰਾ ਨੱਕ ਫੜਾ।
ਆਪਣਾ ਨਹੀਂ ਫੜਨ, ਫੜੀ ਫੜੀ, ਪੱਕਾ ਪੱਕਾ ਨੰਨੂ ਪੱਕਾ।
ਆਪਣਾ ਨਹੀਂ ਦੇਣਾ ਕਿਸੇ ਨੂੰ ਫੜ ਅਗਲੇ ਅਗਲੇ ਦੇ ਖਤੂਈ ਛੱਡਦਾ।
ਨੰਨੂ ਪੱਕੋ,
ਨੰਨੂ ਪੱਕਾ, ਨੰਨੂ ਪੱਕਾ, ਮੈਂ ਨੱਕ
ਫੜ
ਨੰਨੂ ਪੱਕਿਆ।
ਫੜ।
ਲਓ, ਫੜ ਲਓ, ਫੜ ਲਓ, ਫੜ ਲਓ, ਨੰਨੂ ਛੱਡਿਓ ਨਾ।
ਆ ਦੇ ਕੀੜੀ।
ਨੰਨੂ ਭੱਜਣ ਲੱਗਾ, ਨੰਨੂ ਭੱਜਣ ਲੱਗਾ।
ਨੰਨੂ ਭੱਜਣ ਲੱਗਾ।
ਨਲੀ ਨਾ ਲੱਗ ਜੇ ਕਿਸੇ, ਨਹੀਂ ਬਚਾਇਆ।
ਨਲੀ ਥੋੜੀ ਆਉਂਦੀ ਉਹਦੇ।
ਇਹਦੇ ਨਹੀਂ ਆਉਂਦੀ ਭੋਰਾ ਵੀ।
ਮੇਰੇ ਮੰਨੂ ਨੇ ਮੈਂ ਮੁੰਡਾ ਇੰਨਾ।
ਨੰਨੂ ਦੇ ਨਲੀ ਨਹੀਂ ਆਉਂਦੀ। ਉਹਦੇ ਹੋਰ ਤਰ੍ਹਾਂ ਹੋਣ ਲੱਗ ਪਈ ਨੱਕ ਬੰਦ।
ਉਹ ਇਹਨੇ ਖਾ ਜਾਣ ਲੱਗ ਪਈ, ਉਹ ਕਰਦਾ, ਉਹ ਕਰਦਾ, ਉਹ ਕਰਦਾ।
ਆਏ।
ਚੁੰਨੀ ਦਾ ਕਿੱਦਾਂ ਸੁੱਟ ਕੇ ਚਲ ਗਿਆ।
ਕਹਿੰਦਾ ਕਹਿੰਦਾ ਮੇਰਾ ਸਾਹ ਹੀ ਬੰਦ ਕਰ ਦਿੱਤਾ।
ਔਖਾ ਇਹਦਾ।
ਉਹ ਪੈਂਚਰ ਦੇਖਦਾ।
ਉਹਦੇ ਟਾਇਰ ਦੇਦਾ।
ਪੈਂਚਰ ਚੈੱਕ ਕਰਦਾ, ਪੈਂਚਰ ਹੋ ਗਿਆ ਟਾਇਰ।
ਦੇਖਦਾ, ਹੱਥ ਲਾ ਕੇ ਦੇਖਦਾ ਜੀ।
ਇਹ ਰੱਬਾ ਮੇਰੇ,
ਉਹਦੇ ਨੇ
ਪੈਂਚਰ ਲੱਗਾ ਲੱਗਾ। ਇਹਨੂੰ ਸਾਰਾ ਹੀ ਪਤਾ, ਇਹਨੂੰ ਕਿੱਦਾਂ ਪਤਾ ਪੈਂਚਰ ਹੋ ਯਾਰ? ਪੈਂਚਰ ਚੈੱਕ ਕਰਦਾ, ਪੈਂਚਰ ਚੈੱਕ ਕਰਦਾ ਉਹਦੇ।
ਤੇਰੇ ਨਾਲ ਪਹਿਲਾਂ ਟੀਕਾ ਲਾ ਦੋ ਪਿੱਛੇ।
ਇਹ ਮੁੰਡਾ ਬਹੁਤ ਖਰਾਬ ਹੈ।
ਸਹੀ ਆ, ਇਹਨੂੰ ਸਾਰਾ ਹੀ ਪਤਾ।
ਸਾਰਾ ਕੁਛ ਪਤਾ,
ਹਰੇਕ ਹਰੇਕ ਗੱਲ ਦਾ ਪਤਾ ਇਹਨੂੰ।
ਸਾਰਾ
ਹਾਂ।
ਹਰੇਕ ਹਰੇਕ ਚੀਜ਼ ਦਾ ਪਤਾ ਉਹਨੂੰ।
ਨਾ, ਇਹ ਹੋਮ ਜਿਹਾ ਨਹੀਂ ਹੋ ਗਿਆ ਹੁਣ?
ਬਹੁਤ ਜ਼ਿਆਦਾ ਹੋਮ ਹੋ ਗਿਆ।
ਆਹ ਪੱਤੇ ਹਿੱਲਣੋਂ ਹਟ ਗਏ।
ਪਹਿਲਾਂ ਮੈਂ ਦੋ ਦਿਨ ਆ ਨਾ, ਹੁਣ ਮੈਂ ਦਿਨ ਨਹੀਂ ਕਰਦਾ।
ਪਤਾ ਦੇ ਲਓ।
ਗਰਮੀ ਚ ਦਿਲ ਨਹੀਂ ਕਰਦਾ, ਠੰਡ ਚ ਜੀ ਕਰਦਾ ਹੀ ਨਹਾਉਣ ਨੂੰ, ਤਾਂ ਹੁਣ ਕਹਿੰਦਾ ਦਿਲ ਨਹੀਂ ਕਰਦਾ।
ਮੈਂ ਤਾਂ ਕਹਿੰਦੀ ਮੀਂਹ ਆ ਜਾਵੇ ਫਿਰ ਜੇ ਇਹੀ ਗੱਲ ਆ।
ਮੈਂ ਤਾਂ ਲਾਵਾਂ ਇੱਕ ਚੁੱਭੀ।
ਮੈਂ ਕਹਿੰਦਾ ਮੀਂਹ ਆਵੇ, ਮੀਂਹ ਚ ਨਹਾਵਾਂ।
ਮੈਂ ਤਾਂ ਲੱਗੀ ਆਪ।
ਮੀਂਹ ਆਉਣ ਨਹੀਂ ਡਿਆ।
ਪੂਰੀ ਪੈਂਚਰ ਦੇ
ਨੰਨੂ, ਕੀ ਹੋਇਆ?
ਮੀਂਹ ਮੈਨੂੰ ਲੱਗਦਾ ਇੱਧਰ ਉੱਧਰ।
ਕੀ ਹੋ ਗਿਆ
ਲੱਭਾ ਦੀ ਤੇ ਜਾਂਦੇ ਇਹ ਪਿਛਲੇ ਜ਼ਮਾਨੇ 'ਚ ਪੈਂਚਰ ਤਾਂ ਨਹੀਂ ਲਾਉਂਦਾ ਸੀ।
ਨੰਨੂ? ਕੀ ਹੋਇਆ?
ਚਲਾਣਾ ਭਾਈ।
ਸੁਨੀਲ ਪੈਂਚਰ ਦੇਖ ਦੇਖਦਾ। ਗੱਡੀ ਪੈਂਚਰ ਹੋ ਗਈ ਮਨਵੀਰ, ਪੈਂਚਰ ਆ ਗੱਡੀ ਹੈ।
ਇਹ ਵੀ ਮੈਨੂੰ ਲੱਗਦਾ ਪੁੱਠਾ ਹੀ ਆ।
ਹਵਾ ਭਰਾਉਣੀ।
ਇਹ ਵੀ ਮੈਨੂੰ ਲੱਗਦਾ ਖੱਬੂ ਆ ਬਿੱਕੂ, ਇਹ ਵੀ ਖੱਬੂ ਆ।
ਕੱਬੂ ਹੀ ਆ ਇਹ।
ਆਹ ਦੇ ਖੱਬੂ ਹੱਥ ਨਾਲ ਚਲਾਉਂਦਾ, ਦੇਖਿਆ?
ਹਾਂ,
ਹਾਂ, ਖੱਬੂ ਖੱਬੂ ਨਾ ਹੋਵੇ।
ਅਸੀਂ ਵੀ ਖੱਬੇ ਹੀ ਆ।
ਮੇਰੇ ਤਾਂ ਮੈਨੂੰ ਲੱਗਦਾ 1% ਨਹੀਂ ਇਹਨੇ ਜਾਣਾ
ਲੈ ਇਹ ਮੇਰੇ ਵਰਗਾ ਹੀ ਹੈ, ਮੇਰੇ ਤੇ ਹੀ ਜਾਣੇ ਲੱਛਣ ਇਹਦੇ ਸਾਰੇ।
ਹੈ।
ਗੁੱਸਾ ਵੀ ਤੇਰੇ ਵਰਗਾ ਹੈ, ਹਰਕਤਾਂ ਵੀ ਸਾਰੀਆਂ ਤੇਰੇ ਵਾਲੀਆਂ ਹੀ ਆ, ਕੋਈ ਚੱਜ ਦੀ ਹਰਕਤ ਹੈ ਹੀ ਨਹੀਂ।
ਆ ਫੇਰ ਦੇਖਣ ਲੱਗਾ।
ਪੈਂਚਰ ਚੱਕਣ ਲੱਗਾ।
ਲੈ, ਜਿਹੜੇ ਕੰਮ ਦੁਆਲੇ ਹੋ ਜਾਂਦਾ, ਕਹਿੰਦਾ ਉਹ ਮੈਂ ਹੀ ਆ ਬਸ।
ਇਹਦਾ ਕੀ ਕਰੀਏ? ਹੈ?
ਲੈ,
ਹੋਏ ਰੱਬਾ।
ਕੱਪੜੇ ਲੱਗੀ ਜਾਂਦੇ।
ਨੰਨੂ, ਇੱਧਰਲੇ ਹੱਥ ਨਾਲ ਚਲਾਇਆ ਕਰ ਤਾਂ। ਚਲਾਉਂਦਾ ਹੀ ਨਹੀਂ।
ਇੱਧਰੋਂ ਹੈ।
ਉਧਰਲੇ ਹੱਥ ਨਾਲ ਹੀ ਚਲਾਉਂਦਾ ਉਹਨੂੰ, ਉਧਰਲੇ ਸਹੀ ਲੱਗਦਾ।
ਉਹ ਛੱਡਤੀ, ਛੱਡਤੀ ਸਾਈਕਲ।
ਛੱਡਤੀ। ਅਰੇ ਆ ਗਿਆ, ਆ ਗਿਆ ਡੌਨ
ਭਾਜੀ ਆਇਓ ਮਾੜਾ ਜਿਹਾ, ਭਾਜੀ, ਭਾਜੀ ਇੱਕ ਮਿੰਟ ਆਇਓ।
ਗੁੱਗਾ।
ਆ ਕੇ ਫਿਰ
ਬਾਜ ਆ ਗਿਆ, ਬਾਜ।
ਬਾਜ ਆ ਕੇ ਬਾਜ ਉਹ ਜ਼ੂਮ ਕਰਨਾ, ਜ਼ੂਮ ਕਰਨਾ ਪਿਆ।
ਉਹ ਲੈ
ਇਹ ਕਿਤੇ ਪੈਰ ਭੁੰਨਾ ਇਹਦਾ ਆ ਜਾਵੇ ਤੇ ਬਿੱਕੂ ਜਿਮ।
ਜੈਮ ਲੱਗ ਜਾ ਕੇ ਡੰਡ ਲੱਗ ਗਈ।
ਚੱਕ। ਓਏ ਓਏ ਓਏ,
ਦੇਖਿਓ ਕਰਦਾ ਕੀ, ਦੇਖੀ ਜਾਇਓ। ਨਹੀਂ ਇੱਥੇ ਆਣ ਕੇ।
ਆਜੋ, ਤੈਨੂੰ ਮੈਂ ਫੜਨਾ ਸੀ, ਚੱਲਾ ਤਾਂ ਉਧਰ ਨੂੰ ਹੀ।
ਜੈਮ ਲਾ।
ਕੀ ਕਰਦਾ ਜੀ?
ਹਾਂ,
ਹੈਂ? ਇੱਕ ਮਿੰਟ ਬਹਿ। ਇਹ ਦੇਖ ਨਿਆਣੇ ਏਦਾਂ ਦੇ ਇੱਕ ਮਿੰਟ ਨਹੀਂ ਟਿਕ ਕੇ ਬਹਿਣਾ। ਦੇਖੇ ਨਿਆਣੇ ਲੈ, ਇੱਕ ਮਿੰਟ ਰੁਕ, ਇੱਕ ਮਿੰਟ ਬਹਿਣਾ, ਇੱਕ ਮਿੰਟ ਬਸ, ਇੱਕ ਮਿੰਟ ਬਹਿਣਾ, ਠੀਕ ਆ? ਫਿਰ ਚੱਲ ਜਾਓ ਪੂਰੇ। ਇੱਕ ਮਿੰਟ ਬਹਿਣਾ, ਚਲੋ ਇੱਕ ਮਿੰਟ ਬਹਿਣਾ। ਦੇਖੀ, ਇੱਕ ਮਿੰਟ ਬਹਿ ਹੀ ਨਹੀਂ ਸਕਦਾ, ਬਹਿ ਹੀ ਨਹੀਂ ਸਕਦਾ ਇੱਕ ਮਿੰਟ।
ਬੈਠਣ ਵਾਲਾ ਕੰਮ ਹੀ ਨਹੀਂ ਕਰਦੇ। ਹੋਰ ਛੋੜ ਦੋ,
ਇੱਕ ਮਿੰਟ ਬਹਿ ਚੱਲ, 10 10 ਚੱਲ, 10 10 ਗਿਣ ਤੱਕ ਬਹਿ।
ਚੱਲ 10 10 10 10 ਬੱਬਾ ਕਰ ਦੇ, 10 ਬੱਬੇ ਕਰ ਦੇ।
ਛੋੜ ਦੋ ਪਲੀਜ਼।
ਪਿਛਾ ਦੋ। ਨਹੀਂ ਪਾਪਾ ਤੇ 10 ਬੱਬੀਆਂ ਕਰ ਦੇ।
ਹੋ ਜਾ। 10 ਬੁੱਗੀ ਕਰ, 10 ਬੁੱਗੀਆਂ ਕਰ ਦੋ, 10 ਬੁੱਗੀਆਂ ਕਰ ਦੋ।
10 10 10।
10, ਇੱਕ ਹੋਈ, ਇੱਕ, ਦੋ, ਦੋ ਹੋ ਗਏ, ਤਿੰਨ, ਤਿੰਨ, ਚਾਰ, ਪੰਜ, ਛੇ, ਛੇ ਕਰਤੀ ਦੋ ਬਸ।
ਇਹ ਤੇ ਇੱਕ ਆ, 2 3 4 5 6।
ਹੂੰ
ਹਾਂਜੀ, ਲੋ ਜੀ ਦੋਸਤੋ, ਕਾਫੀ ਮੈਸੇਜ ਆ ਰਹੇ ਸੀ, ਟਾਈਮ ਪੁੱਛਦੇ ਸੀ ਸਾਰੇ ਜਾਣੇ। ਲੋ ਜੀ, ਅੱਜ ਟਾਈਮ ਵੀ ਕਰ ਦੱਸ ਦਿੰਦੇ ਆ ਜੀ। ਟਾਈਮ ਰਹਿ ਗਿਆ ਜੀ ਸਿਰਫ ਇੱਕ ਮੰਥ ਲਾਸਟ, ਉਸ ਦੇ ਵਿੱਚ ਵਿੱਚ ਕਦੋਂ ਮਰਜ਼ੀ ਸਾਨੂੰ ਜਾਣਾ ਪੈ ਸਕਦਾ ਆ। ਸੋ ਤੁਸੀਂ ਪੁੱਛ ਰਹੇ ਸੀ, ਸੋ ਆਪਾਂ ਦੱਸ ਦਿੱਤਾ ਆ, ਲਾਸਟ ਮੰਥ, ਇਸ ਦੇ ਵਿੱਚ ਵਿੱਚ ਜਦੋਂ ਮਰਜ਼ੀ ਜਾਣਾ ਪੈ ਸਕਦਾ ਆ। ਔਰ ਦੋਸਤੋ, ਖੁਸ਼ਖਬਰੀ ਆ ਜਾਏਗੀ ਘਰ ਪਰ। ਔਰ ਔਰ ਬੂਮ, ਔਰ ਔਰ ਬੂਮ ਬੂਮ। ਦੋਸਤੋ, ਇੱਦਾਂ ਆ ਵੀ ਗੱਲ, ਇਹ ਸਾਡਾ ਮਨਵੀਰ ਹੈ, ਬਹੁਤ ਤੰਗ ਕਰਦਾ ਆ। ਇਹਦੇ ਹੁਣ ਪੈਣੀਆਂ ਚਪੇੜਾਂ। ਇੱਕ ਲਾਸਟ ਮੰਥ ਆ, ਲਾਸਟ ਮੰਥ ਦੇ ਵਿੱਚ ਵਿੱਚ ਘਰ ਦੇ ਵਿੱਚ ਖੁਸ਼ਖਬਰੀ ਆ ਜਾਣੀ ਆ। ਸਾਰੇ ਜਾਣੇ ਦੁਆ ਕਰਿਓ ਤੇ ਤੁਹਾਡੀ ਦੁਆ ਦੇ ਨਾਲ ਹੀ ਸਾਰਾ ਕੁਝ ਆ। ਪਲੀਜ਼ ਅਰਦਾਸ ਜ਼ਰੂਰ ਕਰਿਓ ਮੇਰੇ ਪਰਿਵਾਰ ਵਾਸਤੇ, ਮੇਰੀ ਫੈਮਿਲੀ ਵਾਸਤੇ। ਤੁਹਾਡੀ ਅਰਦਾਸ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ। ਸੋ ਖੁਸ਼ਖਬਰੀ ਆਉਣ ਵਾਲੀ ਆ, ਤੁਹਾਡੀ ਸਾਰਿਆਂ ਦੀ ਦੁਆ ਦੀ ਲੋੜ ਆ।
ਘਰ ਖੁਸ਼ਖਬਰੀ ਆਉਣ ਵਾਲੀ, ਸਾਰਿਆਂ ਨੂੰ ਵੇਟ ਆ ਵੀ ਕਦੋਂ
ਨਿਊ ਬੇਬੀ ਕਮਿੰਗ ਸੂਨ। ਸੋ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਲਓ, ਕਿਉਂਕਿ ਹੁਣ ਬਲੌਗ ਲੱਗ ਪੈਣੇ ਆਉਣ। ਟਾਈਮ ਦਾ ਕੁਛ ਨਹੀਂ ਪਤਾ, 15 ਦਿਨਾਂ ਦੇ ਵਿੱਚ ਵੀ ਆਵਾਜ਼ ਪੈ ਸਕਦੀ ਤੇ 15 ਚ 20 ਚ ਵੀ, ਕਦੋਂ ਮਰਜ਼ੀ, ਤੁਹਾਨੂੰ ਪਤਾ ਸਾਰਿਆਂ ਨੂੰ। ਹਾਂਜੀ, ਆਹ ਦੇਖੋ ਕਿੰਨਾ ਗੰਦਾ ਬਣਿਆ ਮੁੰਡਾ ਪ੍ਰੀਤ, ਬਹੁਤ ਗੰਦਾ ਬਣਿਆ ਨਾ। ਦੇਖ ਇਹ ਆਪ ਅਸੀਂ ਕੱਪੜੇ ਪਾ ਕੇ ਰੱਖੀ ਨੇ, ਨਿਆਣੇ ਦਾ ਹਾਲ ਦੇਖੋ ਕੀ ਬਣਿਆ ਆ। ਮਸਤ ਆ ਖੇਡਾਂ 'ਚ। ਦੋਸਤੋ, ਇਹਨਾਂ ਨੂੰ ਚਾਹੀਦਾ ਜੀ ਜਿੱਦਾਂ ਮੈਂ ਟੋਰ ਕੱਢੀ ਤੇ ਮੇਰੇ ਮੁੰਡੇ ਦੀ ਟੋਰ ਕੱਢਣ। ਹੁਣ ਮੈਂ ਮੇਰਾ ਪੁੱਤ ਜੱਜ। ਗੰਡੇ ਦੇਖੋ, ਆਹ ਦੇਖੋ, ਇੱਕ ਗੰਡਾ ਆ ਪਿਆ, ਆਹ ਦੇ। ਆਲੂ ਕਿੱਥੇ ਆ? ਆਲੂ ਕਿੱਧਰ ਆ? ਬਾਕੀ ਆਲੂ ਕਿੱਥੇ ਆ? ਆਹ ਦੇਖੋ, ਆਹ ਦੇਖੋ ਆਲੂ। ਮੈਂ ਕਿਹਾ ਕਹਿੰਦਾ ਪਤਾ ਨਹੀਂ ਅਮਰੂਦ ਫੜੀ ਫਿਰਦਾ ਆ। ਆਹ ਲੋ ਆਲੂ। ਕੀ ਮੈਂ ਉਹ ਸਬਜ਼ੀ ਬਣਾਉਣੀ ਆ ਮੰਮੀ, ਆਲੂ। ਦੋਸਤੋ, ਗੋਦ ਭਰਾਈ ਵਾਲਾ ਪਾਉਣਾ ਬਲੌਗ ਹੁਣ? ਗੋਦ ਭਰਾਈ ਵਾਲਾ ਬਲੌਗ ਵੀ ਪਾਉਣਾ ਆ, ਕੁਛ ਕੁ ਨਾ ਕੀ ਪਾਉਣਾ। ਕਰਵਾ ਦਈਏ। ਮੰਮੀ, ਗੋਦ ਭਰਾਈ ਕਦੋਂ ਹੋਣੀ ਹੁਣ?
ਉਹ ਤਾਂ ਹੋਣੀ, ਹੋ ਜਾਣੀ ਚਾਹੀਦੀ।
ਹੁਣ ਮਤਲਬ ਕਰਵਾ ਦਈਏ, ਬਲੌਗ ਪਾਈਏ ਯਾਰ, ਸਾਰਿਆਂ ਨੂੰ ਬੁਲਾਈਏ। ਮੰਮੀ ਪ੍ਰੀਤੀ ਦੇ ਭੂੰਡ ਲੜ ਗਏ। ਚਲੋ ਜੀ, ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, ਠੀਕ ਆ।
ਕਾਹਨਾ ਪੀਂਦੇ ਚਾਹ?
ਭੁਜੀਏ ਬਦਾਨੇ।
ਅੱਜ ਭੁਜੀਆ ਬਦਾਨੇ ਨਾਲ ਚਾਹ ਪੀਂਦੇ ਪਏ ਮੰਮਾ। ਸਵਾਦ ਆ? ਪਰ ਮੰਮਾ ਦਾ ਚਿੱਥ ਨਹੀਂ ਹੁੰਦੇ।
ਸਾਬਤੇ ਜੇ ਲੰਘਾਈ ਜਾਂਦੀ।
ਕਿਉਂਕਿ ਹਜੇ ਨਾ ਇਹ ਪੋਲੇ ਵੀ ਆ, ਫਿਰ ਵੀ ਨਹੀਂ ਖਾ ਹੁੰਦੇ ਹੈਗੇ।
ਰੋਟੀ ਵੀ ਨੀ ਢਿੱਡ ਭਰ ਕੇ ਖਾਧੀ, ਮੈਂ ਕਹਿੰਦੀ ਇਹ ਕਰੀ।
ਹਾਂ।
ਤਾਂ ਹੀ ਮੈਂ ਚਾਹ ਦੇ ਵੱਟ ਕੱਢਣ ਡਈ, ਪੀਣੀ ਨਹੀਂ ਸੀ ਗਰਮੀ।
ਸਹੀ ਆ। ਮੈਂ ਤਾਂ ਕਹਿੰਦੀ ਕੂਲਰ ਲਾਈਏ।
ਲਾ ਲਾ।
ਕੂਲਰ ਲਾ ਲੈਣੇ ਆਰਾਮ ਨਾਲ, ਉਹ ਸਹੀ ਆ। ਆ ਭਾਈ ਦੀ ਮਸ਼ੀਨ ਆ ਸਾਡਾ। ਸੱਚ ਵਾਈਫਾਈ ਦਾ ਕੀ ਹੋਇਆ? ਨੋ ਇੰਟਰਨੈਟ ਕਨੈਕਸ਼ਨ ਆ ਗਿਆ ਭਰਾਵਾ ਇੱਥੇ। ਮੈਨੂੰ ਲੱਗਾ ਰੀਚਾਰਜ ਖਤਮ ਹੋ ਗਿਆ। ਤੇ ਰੀਚਾਰਜ ਤਾਂ ਮੈਂ ਕਿਹਾ ਆਪਾਂ ਉਦੋਂ ਕਰਾਇਆ ਸੀ ਜਦੋਂ ਸੈਲਰੀ ਆਈ ਸੀ।
ਆਹੋ, ਹੁਣ ਜੇ ਤੇ ਕਰਾਇਆ ਸੀ।
ਉਹੀ।
ਇਹ ਕੀ ਹੁੰਦਾ ਸੀ?
ਤੇ ਆਪਣੇ ਆਪ ਚੱਲ ਪੈਂਦਾ, ਆਪਣੇ ਆਪ ਬੰਦ ਹੋ ਜਾਂਦਾ।
ਰੇਂਜ ਰੂੰਜ ਹੋਣੀ ਘੱਟ।
ਆਹ ਦੇਖ ਲਓ ਜੀ, ਚਾਹ ਇਹਨਾਂ ਦੀ ਇੱਦਾਂ ਪਈ ਹੋਈ ਆ। ਚਾਹ ਪੀ ਕੇ ਨਹੀਂ ਗਏ ਤਾਂ ਤੁਰ ਪਏ ਜਿਮ ਨੂੰ। ਹੈਂ? ਜਿਮ ਨੂੰ ਤੁਰ ਪਏ ਆ ਤੇ ਚਾਹ ਪੀ ਕੇ ਨਹੀਂ ਗਏ। ਨਾ ਸੁਨੀਲ ਭਾਈ ਪੀ ਕੇ ਗਏ ਤੇ ਨਾ ਵਿਕਰਮ। ਜੀ, ਆਪਾਂ ਲਾ ਚੁੱਕੇ ਆ ਕੂਲਰ ਤੇ ਬਹੁਤ ਹੀ ਜ਼ਿਆਦਾ ਗਰਮੀ ਸੀ ਤੇ
ਬਚ ਕੇ ਰਹੋ, ਬਚ ਕੇ ਰਹੋ।
ਬਚ ਕੇ ਰਹੋ ਕਹਿੰਦੇ, ਬਚ ਕੇ।
ਗਰਮੀ ਤੋਂ।
ਕੂਲਰ ਦੀ ਹਵਾ ਬਹੁਤ ਜ਼ਿਆਦੀ ਆ ਤੇ ਮਤਲਬ ਬਹੁਤ ਜ਼ਿਆਦਾ ਆਵਾਜ਼ ਵੀ ਬਹੁਤ ਜ਼ਿਆਦਾ ਆਉਂਦੀ ਹੋਣੀ ਆ, ਇਸ ਕਰਕੇ ਮੈਂ ਥੋੜਾ ਉੱਚੀ ਬੋਲਦੀ ਪਈ ਆ ਕਿ ਸੁਣ ਪਵੇ।
ਸੁਣ ਪਵੇ ਸਾਰਿਆਂ ਨੂੰ।
ਬਾਪੂ ਜੀ ਹੁਣਾਂ ਦੇ ਇੱਥੇ ਮੇਲਾ ਵੀ ਆ ਰਿਹਾ ਆ, ਸੋ ਆਪਾਂ ਜਾਵਾਂਗੇ। ਸਾਰੇ ਸਿੰਗਰ ਆਣੇ। ਹਾਂ।
ਕਾਰਡ
ਕਿੱਦਾਂ?
ਭੇਜਿਆ ਉਹਨਾਂ ਨੂੰ।
ਹਾਂ, ਆਪਾਂ ਨੂੰ ਤਿੰਨ ਚਾਰ ਵਾਰੀ ਆ ਗਿਆ ਤੇ ਆਪਾਂ ਜਾਵਾਂਗੇ, ਥੋੜਾ ਮਜ਼ਾ ਆਊਗਾ।
ਹਾਂ।
ਸੋ ਹੁਣ ਆਪਾਂ ਪੀ ਲਈਏ ਚਾਹ ਤੇ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ, ਬਣੇ ਰਹੋ ਵਲੌਗ ਦੇ ਨਾਲ। ਜੀ ਹੁਣ ਧੁੱਪ ਫੇਰ ਆ ਚੁੱਕੀ ਆ ਤੇ ਜਦੋਂ ਕੋ ਮੌਸਮ ਸਹੀ ਹੋਣ ਲੱਗਦਾ ਫੇਰ ਆ ਜਾਂਦੀ ਧੁੱਪ।
ਮੀਂਹ ਪਿਆ ਸੀ, ਹਟਿਆ ਕਿਤੇ ਦੇਖੋ ਪਾਣੀ ਦੇਖੋ ਤਾਂ ਗੱਡੀ ਧੋ ਕੇ ਗਏ।
ਹੈਂ, ਗੱਡੀ ਧੋ ਕੇ ਗਿਆ ਤੇ ਦੇਖ ਲਓ ਜੀ, ਇਹਨਾਂ ਨੇ ਪਾਣੀ ਮੋਟਰ ਸਾਡੀ ਛੱਡੀ ਰਹਿਣ ਦਿੱਤੀ ਹੈ।
ਉਧਰੋਂ ਮੋਟਰ ਦਾ ਪਾਣੀ ਤੇ ਉਧਰੋਂ ਗੱਡੀ ਦਾ,
ਹੈਂ
ਉਧਰੋਂ ਮੋਟਰ ਦਾ ਪਾਣੀ, ਉਧਰੋਂ ਗੱਡੀ ਦਾ।
ਅੰਮਾ, ਆਹ ਦੇ ਖੋਲ ਦੋ। ਇੱਧਰੋਂ ਆਹ ਦੇਖੋ ਪਾਣੀ, ਇੱਧਰੋਂ ਗੱਡੀ ਦੇ। ਸਾਡੀ ਇਹ ਮੋਟਰਸਾਈਕਲ ਦੀ ਸ਼ੋਅ ਜਿਹੜੀ ਆ ਉਹ ਟੁੱਟ ਚੁੱਕੀ ਆ। ਆਹ ਦੇਖੋ, ਇਹ ਉਦੋਂ ਮੀਂਹ ਹਨੇਰੀ ਦਾ ਕਰਕੇ ਇਹ ਟੁੱਟ ਗਈ ਸੀਗੀ।
ਹੈ।
ਮੈਂ ਕਿਹਾ ਜਦੋਂ ਹਨੇਰੀ ਆਈ ਸੀ ਉਦੋਂ ਟੁੱਟ ਗਈ ਸੀਗੀ ਸ਼ੋਅ ਇਹ,
ਆਹੋ।
ਉਦੋਂ ਦੀ ਸ਼ੋਅ ਟੁੱਟੀ, ਪਵਾਈ ਨਹੀਂ ਹੋਈ ਫਿਰ,
ਇਹ ਫਿਰ ਰਹਿੰਦੀ ਰਹੀ ਜਾਂਦੀ ਹੈ।
ਕਿਉਂਕਿ ਇਹ ਕਿਤੇ ਲਿਜਾ ਹੀ ਨਹੀਂ ਹੁੰਦਾ ਹੈਗਾ ਹੁਣ।
ਆ ਲੈ, ਹਾਂ, ਮੈਨੂੰ ਲੱਗਦਾ ਵੀ ਖੁੱਲੀ ਹੈ ਲਾਈਟ ਜੀ। ਉਹ ਬਾਬੇ ਦੇ ਸਫਾਈ ਹੁੰਦੇ ਆ ਕੱਲ ਨੂੰ ਇਹਨਾਂ ਨੂੰ।
ਇਹਦੀਆਂ ਲਾਈਟਾਂ ਪਤਾ ਨਹੀਂ ਆਪਾਂ ਕਿੰਨੀ ਕੁ ਵਾਰੀ ਪਵਾਈ। ਹਾਂ, ਹੁਣ 4 ਦਿਨ ਆ ਵਿਚਾਰੇ ਦਾ।
ਮੈਂ ਦੋ ਚਾਰ ਦਿਨ ਪਏ ਕਚਰਾ ਕਚਰਾ ਤੇ ਹਨਾ।
ਬਾਹਰ ਇਹਨਾਂ ਨੇ ਪਾਣੀ ਬੜਾ ਛੱਡਤਾ ਆ।
ਹਾਂ, ਮੈਨੂੰ ਹੁਣ ਇਹ ਲੱਗਦਾ ਵੀ ਮੈਂ ਸਫਾਈ ਕਰਨ ਜਾਣੀ ਆ।
ਨੰਨੂ ਦੇ ਸਕੂਲ ਦਾ ਵੀ ਆ ਗਿਆ ਜੀ ਫੋਨ, ਤੇ ਨੰਨੂ ਨੂੰ ਵੀ ਹੁਣ ਆਪਾਂ ਥੋੜੇ ਦਿਨਾਂ ਤੱਕ ਭੇਜ ਦੇਣਾ ਸਕੂਲੇ। ਤੇ ਨੰਨੂ ਦੀ ਟੀਚਰ ਦਾ ਫੋਨ ਆਇਆ ਸੀਗਾ, ਕਹਿੰਦੇ ਕਿ ਇਹ ਮਨਵੀਰ ਨੂੰ ਭੇਜ ਦਿਓ, ਕਿਉਂਕਿ ਹੁਣ ਸਕੂਲ ਜਿਹੜੇ ਆ ਓਪਨ ਹੋ ਗਏ ਆ। ਤੇ ਬਸ ਆਪਾਂ ਹੁਣ ਮਨਵੀਰ ਨੂੰ ਭੇਜ ਦੇਣਾ ਸਕੂਲ। ਇੱਕ ਵੀ ਮਤਲਬ ਸੋਚਦੇ ਆ ਵੀ ਇਹਨੂੰ ਆਪਾਂ ਕਿਤੇ ਹੋਰ ਐਡਮਿਸ਼ਨ ਕਰਵਾ ਦਈਏ, ਇੱਕ ਸੋਚਦੇ ਆ ਵੀ ਇੱਥੇ ਹੀ ਰਹਿਣ ਦਈਏ, ਵੀ ਮਤਲਬ 2-4 ਸਾਲ ਜਿਹੜੇ ਆ।
ਕੂਲਰ ਕਰ ਦਵਾਂ? ਕੂਲਰ ਬੰਦ।
ਬਹਿਣਾ ਬਹਿਣਾ ਨਹੀਂ,
ਮੈਂ ਕਿਹਾ ਕੰਮ ਕਰਦਾ ਹੀ ਹੈ, ਕੰਮ ਵੀ ਬੜਾ ਪਿਆ ਵਾ।
ਚਲੋ ਰਹਿਣ ਦੋ, ਕਰ ਦੋ ਫਿਰ। ਤੇ ਅਸੀਂ ਸੋਚਿਆ ਵੀ ਹੁਣ ਇਹਦਾ ਜਾਂ ਤਾਂ ਇੱਥੇ ਐਡਮਿਸ਼ਨ 2-4 ਸਾਲ ਜਿਹੜੇ ਆ ਉਹ ਲੱਗੇ ਰਹਿਣ ਦੀਏ ਫਿਰ।
ਐਵੇਂ ਤੁਸੀਂ ਐਡਮਿਸ਼ਨ ਇੱਥੇ ਕਰਾ ਦਿੱਤੀ ਨਾ ਮੁੰਡੇ
ਹੈਂ, ਉਹੀ ਅਸੀਂ ਇੱਥੇ ਪੈਸੇ ਵੀ ਸਾਰੇ ਮਤਲਬ ਸਾਰੇ ਕੰਪਲੀਟਲੀ ਦੇ ਚੁੱਕੇ ਹਾਂ। ਸਾਰਾ ਮਤਲਬ ਜੋ ਵੀ ਸੀਗਾ ਪ੍ਰੋਸੀਜਰ ਸੀਗਾ, ਜੋ ਵੀ ਪ੍ਰੋਸੈਸ ਸੀਗਾ ਉਹ ਆਪਾਂ ਕਰ ਦਿੱਤਾ ਆ। ਤੇ ਹੁਣ ਆਪਾਂ ਮਨਵੀਰ ਨੂੰ ਦੇਖਦੇ ਹਾਂ ਵੀ ਸਕੂਲ ਆਪਾਂ ਕਦੋਂ ਭੇਜੀਏ, ਕਦੋਂ ਨਹੀਂ। ਤੇ ਕਿਉਂਕਿ ਫਿਰ ਗਾਂਹ ਉਹ ਵੱਡਾ ਵੀ ਹੋਈ ਜਾਂਦਾ ਆ ਉਹ।
ਵਾਹ।
ਮੈਂ ਕਿਹਾ ਗਾਂਹ ਵੱਡਾ ਵੀ ਹੋਈ ਜਾਂਦਾ ਉਹ,
ਉਹੀ ਗੱਲ ਆ, ਸਕੂਲੇ ਵੀ ਨੀ ਭੇਜਣੇ।
ਉਹਦੇ ਇਸ ਟਾਈਮ ਦਿਮਾਗ 'ਚ ਜੋ ਵੀ ਚੀਜ਼ਾਂ ਆਉਣਗੀਆਂ ਉਹੀ ਆ।
ਸਹੀ ਗੱਲ।
ਦੇਖਦੇ ਹਾਂ ਹੁਣ ਉਹਨੂੰ ਆਪਾਂ ਇਸ ਟਾਈਮ ਮੈਂ ਕਰਦੀ ਹਾਂ, ਕਿਉਂਕਿ ਟੀਚਰ ਦਾ ਫੋਨ ਆਇਆ ਸੀਗਾ ਅੱਜ ਤੇ ਮੈਂ ਇਹਨਾਂ ਨੂੰ ਹਜੇ ਦੱਸਿਆ ਨਹੀਂ ਹੈਗਾ।
ਅੱਜ ਵੀ ਆਏ?
ਹਾਂਜੀ, ਤੇ ਮੈਂ ਕਿਹਾ ਇਹਨਾਂ ਨੂੰ ਦੱਸ ਦੇਵਾਂ ਕਿ ਫੋਨ ਆਇਆ ਸੀਗਾ।
ਹੂੰ।
ਤਾਂ ਮੈਂ ਕਿਹਾ ਇਹਨੂੰ ਸਕੂਲ ਦਾ ਕਰੀਏ ਕੁਛ ਨਾ ਕੁਛ। ਨਾਲ ਗਿਆ ਹੁਣ ਜਿਮ ਫੇਰ।
ਆਹੋ, ਜੇ ਮੈਂ ਦੇਖਦਾ ਰਹਿੰਦਾ ਵੀ ਕਿੱਦਾਂ ਲਾਉਂਦਾ, ਵੀ ਆਪਾ ਲਾਉਂਦਾ।
ਆਪ ਅੱਜ ਲਾਈਆਂ ਜਿੰਮਾਂ ਉਹ ਉੱਥੇ।
ਹੈਲੋ।
ਨੀ ਰੋਲਾ ਤੂੰ ਇਦਾਂ ਪਾਇਆ ਹੈ, ਹੱਸਿਆ ਤੂੰ।
ਇਹਨੂੰ ਨੀ ਨਾ ਕਿਸੇ ਚੀਜ਼ ਨੂੰ। ਚੱਲ ਧੋਲੀ ਹੁਣ, ਠੀਕ ਆ।
ਨਾਲ ਹੀ ਚੁੱਪ।
ਇਹ ਤੇ ਤਰਸ ਆ ਜਾਂਦਾ, ਇਹਨੂੰ ਲੈ ਕੇ ਦੇਣੀ ਪੈਂਦੀ ਚੀਜ਼। ਹਰੇਕ ਭਾਈ ਤੋਂ ਚੀਜ਼ ਲੈਂਦਾ ਇਹ।
ਹਾਂ, ਹੁਣ ਦੇਖਿਆ ਕਿੰਨਾ ਖੁਸ਼।
ਕੋਈ ਆ ਲੈ ਥੈਕੂ ਥੈਕੂ ਕਰਦਾ ਹੁਣ। ਵਾਹ ਵਾਹ ਵਾਹ, ਸ਼ਾਬਾਸ਼ ਤੇਰੇ, ਧੰਨ ਭਾਗ ਜਿਉਂਦੀ ਬਾਦੀ ਦਾ ਧੀਏ। ਰੱਬ ਚੜ੍ਹਦੀ ਕਲਾ 'ਚ ਰੱਖੇ, ਰੱਬ ਬਰਕਤਾਂ ਦੇਵੇ। ਝਾੜੂ ਫੇਰਨ ਦੀ ਕਿਤੇ ਅੱਜ ਦੇਖੀ ਮੈਂ ਤਾਂ ਜਿੱਦਣ ਦੀ ਆਈ ਉਹ ਆ।
ਹਾਂਜੀ ਜੀ, ਆਪਾਂ ਹੋ ਗਏ ਆ ਰੈਡੀ ਸ਼ੈਡੀ ਤੇ ਮੰਮਾ ਧੋਂਦੇ ਪਏ ਆ ਕੱਪੜੇ। ਤੇ ਮੰਮਾ ਕਹਿੰਦੇ ਕਿ ਮੇਰੇ ਦੋ ਸੂਟ ਆ, ਉਹ ਮੈਂ ਧੋ ਲਵਾਂ।
ਤੇ ਨਾਲ ਮੈਂ ਕਿਹਾ ਚੱਲ ਬਨ ਵਿਕਰਮ ਦੇ ਵੀ ਮੈਂ ਕਿਹਾ ਦੋ ਕੁ ਵੀ ਕੱਢ ਦਿੰਨੀ ਆ, ਫੇਰ ਧੋ ਲਵਾਂਗੇ ਕੱਲ ਨੂੰ ਮਸ਼ੀਨ 'ਚ।
ਹੈਂ, ਮਸ਼ੀਨ ਕੱਲ੍ਹ ਨੂੰ ਲਾਵਾਂਗੇ।
ਹਮ।
ਤੇ ਮੇਰੇ ਅੱਜ ਲੜ ਗਈ ਆ ਭੁੰਡੀ।
ਇਹ ਫਿਰ ਜਿੰਮ 'ਚ ਜਾਂਦਾ, ਇਹਨੂੰ ਘਰ ਚਾਹੀਦੇ ਰੋਜ਼ ਦੀ ਰੋਜ਼ ਕੱਪੜੇ।
ਹੋਰ ਮੇਰੀ ਬਾਂਹ ਤੇ ਲੜ ਗਈ ਅੱਜ ਭੁੰਡੀ।
ਹਾਂ। ਭੂੰਡੀ ਲੜਾ ਲਈ ਭੂੰਡੀ।
ਮੇਰੇ ਭੁੰਡੀ ਲੜ ਗਈ, ਬਹੁਤ ਜ਼ਿਆਦਾ ਔਖਾ ਹੋ ਗਿਆ ਬਾਂਹ ਤੇ, ਘਬਰਾਹਟ ਹੁੰਦੀ ਬਾਂਹ ਦੇ ਨਾਲ, ਔਖਾ ਹੋ ਗਿਆ। ਤੇ
ਸਬਜ਼ੀ ਦਾ ਪੁੱਛਿਆ ਸੀ ਕੀ ਬਣਾਉਣਾ?
ਹਾਂ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਕੋਈ ਵਧੀਆ ਜਿਹੀ ਸਬਜ਼ੀ ਲੈ ਆਇਓ ਅੱਜ।
ਮਟਰ ਮੁਟਰ ਸਾਡੇ ਜਾਂ ਲੈ ਲਿਜਾਇਆ ਨਾ ਹੋਇਆ।
ਹਾਂ,
ਤਰੀ ਵਾਲੀ।
ਉਹੀ ਨੰਨੂ ਸਾਡਾ ਚਲਾਉਂਦਾ ਪਿਆ ਗੱਡੀ। ਓਏ
ਉਹ ਨੰਨੋ ਟੁੱਟ ਜਾਣੀ ਇਹ।
ਨੰਨੂ ਸਾਡਾ ਚਲਾਉਂਦਾ ਪਿਆ ਗੱਡੀ ਤੇ ਮੰਮਾ ਕਹਿੰਦੇ ਵੀ ਮੈਨੂੰ ਤਾਰਾਂ ਲਾ ਕੇ ਦੇ ਦਿਓ। ਸੋ ਹੁਣ ਮੈਂ ਮੰਮਾ ਨੂੰ ਤਾਰਾਂ ਲਾ ਕੇ ਦੇ ਦੇਵਾਂ। ਕੂਲਰ ਜਿਹੜਾ ਸਾਡਾ ਚੱਲੀ ਜਾਂਦਾ। ਹੁਣੀ ਮਨਵੀਰ ਉੱਠ ਕੇ ਗਿਆ ਇੱਥੋਂ ਤੇ ਆਪਾਂ ਬੋਰਡ ਲਾ ਕੇ ਮੰਮਾ ਨੂੰ ਫੜਾ ਦਈਏ। ਜੀ ਬੋਰਡ ਲੱਗ ਚੁੱਕਿਆ ਆ ਤੇ ਹੁਣ ਆਪਾਂ ਕੱਪੜੇ ਜਿਹੜੇ ਸੁਕਾ ਲਈਏ।
ਆਹ ਪਾ ਪਾਣੀ ਪਾ ਪਾ।
ਲਿਆਓ ਦੋ ਕੱਪੜੇ ਆਪਾਂ ਸਪਿਨ ਕਰ ਦਈਏ। ਲਿਆਓ।
ਫੜ, ਹਾਂ ਕੱਢ ਕੇ।
ਇੱਕ ਵਾਰੀ ਸੁਕਾ ਲਈਏ ਹੁਣ,
ਹੈ?
ਇੱਕ ਵਾਰੀ ਸੁਕਾ ਲਈਏ ਕਿ ਸੁਕਾ ਦਾਂ?
ਇੱਕ ਵੇਰੀ ਸੁਕਾਉਣੀ ਆ, ਮੋਟਰ ਚਲਾ ਦੇ। ਮੈਂ ਆ ਕਰਦੀ ਮੈਂ 2 ਮਿੰਟ 10 ਮਿੰਟ।
ਮੋਟਰ ਜਿਹੜੀ ਆ ਆਪਾਂ ਉਹ ਵੀ ਔਨ ਕਰ ਦਈਏ। ਇੱਧਰ ਨੂੰ ਆਉਣਾ ਬਹੁਤ ਔਖਾ, ਇੱਥੇ ਭੁੰਡੀਆਂ ਬਹੁਤ ਆ। ਸਾਡੀ ਇੱਕ ਮੋਟਰ ਖੜ ਖੜ ਬਹੁਤ ਕਰਨ ਲੱਗ ਗਈ।
ਚੱਕਣਾ ਪੈਂਦਾ ਹੈ।
ਕਰ ਆਂਟੀ ਚਲਾਤੀ। ਵਾਹਿਗੁਰੂ, ਬਹੁਤ ਹੀ ਜ਼ਿਆਦਾ ਸਾੜ ਪੈਣ ਲੱਗ ਗਿਆ ਬਾਂਹ ਤੇ। ਸੋ ਹੁਣ ਆਪਾਂ ਕਰ ਲਈਏ ਕੰਮਕਾਰ, ਤੇ ਮੈਨੂੰ ਕਹਿੰਦੇ ਕਿ ਤੂੰ ਤਿਆਰ ਹੋ ਜਾ, ਮੈਂ ਤਿਆਰ ਹੋ ਗਈ। ਹਾਂ, ਪੈਸੇ ਦੇ ਦੋ ਕਹਿੰਦਾ। ਹਾਂਜੀ, ਪੈਸੇ ਚਾਹੀਦੇ? ਕੀ ਕਰਨੇ? ਕਾਨ ਕਿੱਥੇ ਆ? ਆਪਣੇ ਕੋਲ। ਕਿਹੜੀ ਦੁਕਾਨ? ਆ ਲਓ ਪੈਸੇ, ਆ ਲਓ ਪੈਸੇ। ਗਾਣੇ ਗਾਉਂਦਾ।